ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰਿਆਂ ਨੂੰ? ਠੀਕ ਠਾਕ ਹੈਗੇ ਹੋ? ਚਲੋ ਵਧੀਆ, ਇਸੇ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੋ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅਸੀਂ ਬਹੁਤ ਵਧੀਆ ਹੈਗੇ ਹਾਂ ਤੇ ਸਵਾਗਤ ਹੈ ਤੁਹਾਡਾ khushmahi channel ਤੇ। ਲੋ ਜੀ, ਉਸ ਦਿਨ ਜਿਹੜਾ ਸੀਗਾ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਸੀਗਾ ਤੇ ਜਿਹੜਾ ਪਿੰਡ ਦਾ ਮੇਲਾ ਹੈਗਾ ਉਹ ਆਪਾਂ ਤੁਹਾਨੂੰ ਦਿਖਾ ਦਿੱਤਾ ਸੀਗਾ, ਤੇ ਟਿੱਬੇ ਦਾ ਪਿੰਡ ਦਾ ਜਿਹੜਾ ਮੇਲਾ ਹੈਗਾ ਉਹ ਰਹਿ ਗਿਆ ਸੀਗਾ ਜੀ, ਕਿਉਂਕਿ ਉਸ ਦਿਨ ਇਹਨਾਂ ਦੇ ਪਾਪਾ ਲੇਟ ਆਏ ਸੀਗੇ। ਫਿਰ ਪਿੰਡ ਵੀ ਆਪਾਂ ਮੇਲਾ ਜਿਹੜਾ ਸੀਗਾ ਉਹ ਵੀ ਦੇਖਣਾ ਸੀਗਾ ਤੇ ਕੁਛ ਆਪਾਂ ਪ੍ਰਸ਼ਾਦਾ ਤਿਆਰ ਕੀਤਾ ਸੀਗਾ, ਉਹਦੇ ਕਰਕੇ ਆਪਾਂ ਲੇਟ ਹੋ ਗਏ ਸੀਗੇ ਤੇ ਆਪਾਂ ਤੋਂ ਜਾ ਨਹੀਂ ਸੀ ਹੋਇਆ। ਤੇ ਪੰਜ ਦਿਨ ਬਾਅਦ ਚੋਂ ਜਿਹੜਾ ਬੀਬੀਆਂ ਦਾ ਮੇਲਾ ਹੁੰਦਾ ਜੋ ਅਲੱਗ ਤੋਂ ਲੱਗਦਾ ਹੁੰਦਾ ਵਾ, ਤੇ ਉਹ ਮੇਲਾ ਅੱਜ ਸੀਗਾ, ਕੱਲ੍ਹ ਚੌਂਕੀਆਂ ਸੀਗੀਆਂ। ਤੇ ਅੱਜ ਆਪਾਂ ਜਾ ਕੇ ਆਏ ਜੀ ਉੱਥੇ ਮੇਲੇ 'ਤੇ, ਤੇ ਕੁਝ ਕੁ ਮੇਲਾ ਜਿਹੜਾ ਹੈਗਾ ਆਪਾਂ ਵੀਡੀਓ ਦੇ ਵਿੱਚ ਰਿਕਾਰਡ ਕੀਤਾ, ਤੇ ਤੁਸੀਂ ਵੀਡੀਓ ਨੂੰ ਅੱਗੇ ਇੰਜੋਏ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਜਿਹੜੇ ਘੰਟੇ ਨੂੰ ਪ੍ਰੈਸ ਜ਼ਰੂਰ ਕਰ ਦਿਆ ਕਰੋ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਕੋਲੇ ਪਹੁੰਚ ਜਾਵੇ। ਲਓ ਜੀ, ਹੁਣ ਤੁਸੀਂ ਆਨੰਦ ਮਾਣੋ ਮੇਲੇ ਦਾ।
ਮੇਰੇ ਉਸਤਾਦ ਫੱਕਰ ਨੇ ਲਿਖੀ ਆ ਉਹ ਕਵਿਤਾ ਇੰਜ ਬਿਆਨ ਕੀਤੀ।
ਉਹ ਕੱਕਾ ਆਖਦੀ ਕੁਦਰਤੀ ਰੱਬ ਦੀ ਦਾ, ਕੱਕਾ ਆਖਦਾ ਕੁਦਰਤੀ ਰੱਬ ਦੀ ਦਾ।
ਮਾਂ ਨੂੰ ਪੁੱਤਰ, ਰਾਮ ਨੂੰ ਭਗਤ ਪਿਆਰੇ ਨੇ, ਨਹੀਂ ਕਿਸੇ ਨੂੰ ਭੇਦ।
ਪੂਰਨ ਮੀਰੀ ਪੀਰੀ ਮੈਂ, ਜਤੀ ਸਤੀ ਸੰਤੋਖੀ ਪੂਰਾ ਸਮਝ ਫਕੀਰੀ ਮੈਂ।
ਉਹ ਨਾ ਕੋਈ ਮੋੜੇ ਬਚਨ, ਨਾ ਕੋਈ ਮੋੜੇ ਬਚਨ, ਈਨ ਵਿੱਚ ਸਾਧੂ ਸਾਰੇ ਨੇ। ਨਹੀਂ ਕਿਸੇ ਨੂੰ ਭੇਦ, ਨਹੀਂ ਕਿਸੇ ਨੂੰ ਭੇਦ, ਹਰੀ ਦੇ ਰੰਗ ਨਿਆਰੇ ਨੇ।
ਇਹ ਜੋਗ ਦ੍ਰਿਸ਼ਟੀ ਨਾਲ ਨਾਥ ਨੇ ਦੇਖ ਲਿਆ ਚੇਲਾ ਮੁੰਡ ਸੇ ਫੜਲੀ ਸਾਧੂ ਹੱਡ ਕਈ ਜੋੜ ਗਿਆ।
ਉਹ ਮੈਂ ਖਾ ਲਿਆ, ਮੈਂ ਖਾ ਲਿਆ, ਛੱਡੇ ਕਈ ਲਲਕਾਰੇ, ਨਹੀਂ ਕਿਸੇ ਨੂੰ ਭੇਦ ਹਰੀ ਦੇ ਰੰਗ ਨਿਆਰੇ।
ਕੰਜਾ ਗੋਰਖ ਨੂੰ ਕਹਿੰਦਾ ਮੇਰੇ ਨਾਲ ਬੁਰੀ ਹੋ ਗਈ, ਮੇਰੇ ਨਾਲ ਬੁਰੀ ਹੋਈ, ਚੱਲ ਦੇਖ ਲਾ ਉੱਠ ਕੇ ਖੂਹ ਦੇ ਵਿੱਚ ਬਲਾ ਕੋਈ।
ਉਹ ਦਿਲਾਰਾ ਮੋ ਸਤਾਰ ਫੱਕਰ ਨੂੰ ਤਾਰਨ ਹਾਰੇ,
ਫੱਕਰ ਨੂੰ ਤਾਰਨ ਹਾਰੇ ਨੇ,
ਉਹ ਨਹੀਂ ਕਿਸੇ ਨੂੰ ਭੇਦ ਦਾ।
ਹਰੀ ਦੇ ਰੰਗ ਨਿਆਰੇ ਨੇ। ਗੁਰੂ ਗੋਰਖਨਾਥ ਜਦ ਦ੍ਰਿਸ਼ਟੀ ਨਾਲ ਦੇਖਿਆ ਨਾ ਵੀ ਮੇਰਾ ਵੀ ਭਗਤ ਅੱਜ ਦੁਖੀ ਆ। ਕਿਤੇ ਸਿਆਲਕੋਟ ਵਿੱਚ ਪਹੁੰਚ ਕੇ ਜੰਗਲਾਂ ਵਿੱਚ ਡੇਰੇ ਲਾ ਲਏ, ਧੂਣੇ ਨੂੰ ਭਗਤ ਦੀਆਂ ਟੁੰਡ ਜਿਹਾ ਬਣਾ ਲਏ, ਜਿੰਨੇ ਜਿੱਥੇ ਸੀਗਾ ਪੂਰਨ ਉਹਨਾਂ ਖੂਹ ਸੁੱਕਾ ਸੀ, ਜਿੱਥੇ ਪੂਰਨ ਦਾ ਕੋਈ ਅੰਗ ਨਹੀਂ ਸੀ ਉਹ ਖੂਹ ਦੇ ਵਿੱਚ ਉਹਨਾਂ 'ਚ ਪਾਣੀ ਸੀ। ਮੈਂ ਨਹੀਂ ਕਹਿੰਦਾ, ਮੈਂ ਦੇਖਿਆ ਨਹੀਂ ਹੈ, ਮੈਂ ਤਾਂ ਇਤਿਹਾਸ ਪੜ੍ਹਿਆ। ਉਹਨੇ ਖੂਹ ਵਿੱਚ ਪਾਣੀ ਸੀ ਆ, ਜਿੰਨੇ 'ਚ ਪੂਰਨ ਸੀ ਉਹਨਾਂ ਖੂਹ ਸੁੱਕਾ ਸੀ। ਕਿਉਂ ਭਗਤ ਹੁੰਦੇ ਨੇ ਤੇ ਰੱਬ ਦੇ ਪਿਆਰੇ ਹੁੰਦੇ ਨੇ। ਇਹਨਾਂ ਦੀ ਭਗਤਾਂ ਦੀ ਕੀਤੀ ਰੱਬ ਨਹੀਂ ਮੋੜ ਸਕਦਾ, ਰੱਬ ਦੀ ਕੀਤੀ ਭਗਤ ਮੋੜ ਦਿੰਦੇ ਆ। ਐਨੀ ਪਾਵਰ ਹੁੰਦੀ ਆ ਪਰਮਾਤਮਾ ਤੋਂ ਉੱਤੇ ਦਰਜਾ ਦਿੱਤਾ ਭਗਤ ਨੂੰ ਭਗਵਾਨ ਨੇ। ਹੁਣ ਜਦੋਂ ਖਿੱਚ ਲਈ ਤੂੰ ਵੀ ਸੱਟ ਲਿਆ, ਖਾ ਲਿਆ ਓਏ, ਮਾਰ ਲਿਆ ਓਏ, ਉਹ ਤਾਂ ਕਹਿੰਦਾ ਇੱਥੇ ਕੋਈ ਭੂਤ ਪ੍ਰੇਤ ਨਹੀਂ, ਕੁਝ ਨਹੀਂ ਹੈ। ਆਹ ਕਿੱਥੋਂ ਆ ਗਿਆ ਭੂਤ ਪ੍ਰੇਤ? ਕਹਿੰਦਾ ਸਾਡਾ ਤਾਂ ਡੋਲੂ ਵਿੱਚ ਹੀ ਖਿੱਚ ਲਿਆ। ਇੱਧਰ ਛੋਟੇ ਬੱਚਿਆਂ ਕਿੰਨੇ, ਹੋਰ ਵੀਰਾਂ ਕਿੰਨੀਆਂ, ਭੈਣਾਂ ਕਿੰਨੀਆਂ, ਛੋਟੀਆਂ ਬੱਚੀਆਂ ਕਿੰਨੀਆਂ, ਮਤਾਵਾ ਕਿੰਨੀਆਂ, ਬਹੁਤ ਸਤਿਕਾਰ ਆਇਆ। ਬਾਬਾ ਗੁੱਗਾ ਜਾਹਰ ਪੀਰ ਜੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਇੱਕ ਇੱਕ ਕਰਮ ਚੱਲਿਆ ਲੇਖੇ ਵਿੱਚ ਲਾਉਣ, ਸਾਰੀ ਸੰਗਤ ਦੀਆਂ ਮਨੋਕਾਮਨਾ ਪੂਰਨ ਕਰਨ, ਨਗਰ ਖੇੜੇ ਸੁੱਖ ਸ਼ਾਂਤੀ ਵਰਤਾਉਣ ਪੀਰ ਪਾਤਸ਼ਾਹ। ਤਾਂ ਜਦੋਂ ਜਾ ਕੇ ਗੋਰਖਨਾਥ ਨੂੰ ਦੱਸਿਆ, ਕਹਿੰਦਾ ਤੂੰ ਤਾਂ ਕਹਿੰਦਾ ਸੀ ਮੇਰੇ ਅੱਠ ਅੱਠ ਉਹਦੇ ਵਿੱਚ ਭੂਤ ਪ੍ਰੇਤ ਨਹੀਂ, ਆਹ ਤਾਂ ਤੇਰਾ ਲਵੇ ਹੀ ਆ ਗਿਆ ਕੋਈ। ਉਹ ਕਹਿੰਦਾ ਕਿਉਂ ਝੂਠ ਬੋਲਦੇ ਹੋ? ਕਹਿੰਦਾ ਚੱਲ ਫਿਰ ਦੇਖ ਨਾਲ ਉੱਠ, ਚੱਲ ਤਾਂ ਸਹੀ ਤੂੰ। ਹੁਣ ਤਿੰਨ ਸੌ ਸੱਠ ਚੇਲਾ ਜੀ ਕਹਿੰਦਾ ਕੌਣ ਕੌਣ ਕੇ ਕਹਿੰਦਾ ਘਰੋਂ ਬਣਾ ਭਗਤ ਅਰਦਾਸ। ਕਹਿੰਦਾ ਚਲੋ ਫਿਰ ਦੇਖੀਏ। ਜਦ ਦੇਖਿਆ ਕਿ ਆਵਾਜ਼ ਮਾਰੀ, ਕਹਿੰਦਾ ਓਏ ਕੌਣ ਆ ਤੂੰ ਭਾਈ? ਉਹ ਕਹਿੰਦਾ ਨਾਮ ਜਿੰਨ ਭੂਤ ਪੂਰਨ ਪੁਕਾਰਦਾ, ਕੱਢ ਲੋ ਬਾਹਰ ਗੁਰਾਂ ਨੂੰ ਜਤਾਰਦਾ। ਕਹਿੰਦਾ ਗੁਰੂ ਜੀ ਮੈਂ ਕੋਈ ਭੂਤ ਜਿੰਨ ਨਹੀਂ ਹੈਗਾ, ਮੈਂ ਤਾਂ ਤੇਰੇ ਬਚਨਾਂ ਤੋਂ ਪੈਦਾ ਹੋਇਆ ਰਾਜੇ ਸੁਲੇਮਾਨ ਦਾ ਪੁੱਤਰ ਹਾਂ, ਰਾਣੀ ਇਸਰਾ ਦਾ ਪੁੱਤਰ ਹਾਂ ਮੈਂ। ਮੇਰੇ।
ਤੇ ਰਾਣੀ ਲੂਣਾ ਨੇ ਮੇਰੀ ਮਤੇਰ ਮਾਂ ਨੇ ਫਰੇਮ ਲਾ ਕੇ ਮੈਨੂੰ ਆ ਖੂਹੇ ਤੇ ਸਟਾਤਾ, ਬਾਹਾਂ ਵਢਾ ਕੇ ਮੇਰੀਆਂ ਲੱਤਾਂ ਵਢਾ ਕੇ ਨੇਤਰ ਕਢਾ ਕੇ ਉਹ ਮੈਨੂੰ ਤੂੰ ਬਾਹਰ ਕੱਢ ਲਾ। ਉਹ ਕਹਿੰਦਾ ਮੈਂ ਨਹੀਂ ਮੰਨਦਾ, ਕਹਿੰਦਾ ਮੈਂ
ਸੁੱਖ ਨਾ ਉਠਾਵੇ ਸਾਧੂਆਂ ਨੂੰ ਛੇੜਦੇ, ਸੁੱਖ ਨਾ ਉਠਾਵੇ ਸਾਧੂਆਂ ਨੂੰ ਛੇੜਦੇ।
ਤੇ ਤੂੰ ਹੋਮ ਪਾਲਾ ਵਿਗੜਿਆ ਕੋਈ ਸੋਏ, ਕਰ ਤੂੰ ਕਸਮ ਫੜ ਕੇ ਹਦੀਸ ਹੋਏ, ਕਰ ਤੂੰ ਕਸਮ ਫੜ ਕੇ ਹਦੀਸ ਹੋਏ।
ਰੋ ਰੋ ਕੇ ਕਰ ਕਹੀਏ ਕੰਮਾਂ ਨੂੰ ਨਵੇੜ ਕੇ, ਸੁੱਖ ਨਾ ਉਠਾਵੇ ਸਾਧੂਆਂ ਨੂੰ ਛੇੜਦੇ।
ਇਹਦਾ ਕੀ ਉਠਾਇਆ ਕਰਕੇ ਤੇ ਹੱਥ ਨੂੰ ਉਹਨਾਂ, ਇਹਦਾ ਕੀ ਉਠਾਇਆ ਕਰਕੇ ਤੇ ਹੱਥ ਨੂੰ।
ਓਏ ਰੱਬ ਸੰਸਾਰੇ ਮਾਰ ਕੇ ਝੰਡੇੜ ਤੇ, ਸੁੱਖ ਨਾ ਉਠਾਵੇ ਸਾਧੂ।
ਆ ਕਰਦੇ ਜੋ ਸ਼ਬਦ ਤੇ ਭਾਗਾਂ ਵਾਲੇ ਜੋ ਘਰਾਣੇ ਨੇ।
ਆ ਮਾੜੀ ਤੇ ਮਾੜੀ ਤੇ ਆ। ਹਾਂ ਹਾਂ, ਦੁਕਾਨ ਤੇ ਆ, ਮੈਂ ਦੇ ਕੇ ਜਾਣਾ।
ਛੇਤੀ ਆਓ। ਨਾ ਸਾਡੇ ਬੰਦੇ ਬੁਲਾਓ ਨਾ।
ਵਿੱਚ ਆ ਕੇ ਤੇ ਕਹਿਣ ਲੱਗੇ ਮੇਰੇ ਮਿਹਰਬਾਨ, ਉਹ ਕੀ ਤੂੰ ਹਵਾ ਬਣਾਵੇ, ਉਹ ਸੱਤੇ ਵਾਲਾ ਬਿੱਲੂ ਜਾਵੇ, ਆ ਤੂੰ ਪਰੇਸ਼ਾਨ ਵਰਤਾਵੇ, ਉਹ ਜੱਗਾ ਦਾ ਢੋਲੀ ਵਜਾਵੇ, ਉਹ ਬਾਰੇ ਫੜ ਵਿੱਚ ਬਾਬੇ ਨਾ ਪੜਿਆ।
ਤੇ ਮੈਂ ਤਾਂ ਕਹਿਣ ਲੱਗਾ ਵੀਹ ਵੀਹ ਦੇ ਦੇ ਸਾਰੇ। ਕਾਪੀ ਦੇ ਪੈਸੇ ਮਾਤਾ, ਮੈਂ ਤਾਂ ਕਹਿਣ ਲੱਗਾ ਵੀਹ ਵੀਹ ਸਾਰੇ ਦੇ ਦਾ ਉੱਤੇ ਚਾਲੀ ਦਿੱਤੇ, ਪੂਰੀ ਕਾਪੀ ਸੀ ਵੀਹ ਵੀਹ ਦੀ। ਉਹ ਨਵਾਂ ਨਵਾਂ ਨੋਟ ਸਾਡਾ ਕੰਮ ਆਇਆ ਹੁੰਦਾ।
ਅਰਮਾਨ ਵੀ ਆ ਜਾ ਜਲਦੀ। ਅਰਮਾਨ ਤੋਂ ਜਲਦੀ ਤੇ ਵਾਲੇ ਸਰਦਾਰ ਪ੍ਰਦੀਪ ਆ ਜਾਵੇ।